ਅਸੀਂ ਅਕਾਲ ਤਖਤ ਕਹਿੰਦੇ, ਅਕਾਲ ਤਖਤ, ਇਹ ਅਕਾਲ ਦਾ ਤਖਤ ਹੈ, ਇਹਦੀ ਸ਼ਕਤੀ ਛੋਟੀ ਹੋਣੀ ਨਹੀਂ। ਨਹੀਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨਾਲੋਂ ਵੱਧ ਪਾਵਰਫੁਲ ਸੀ ਮੱਸਾ ਰੰਗੜ, ਜਿਹਨੇ ਇਹ ਭਰਮ ਪਾ ਲਿਆ ਸੀ ਇਹਦੇ ਵਾਂਗੂ ਕਿ ਕਿਹੜੀ ਗੱਲ ਹੈ, ਥੋੜੇ ਜਿਹੇ ਥਾਂ 'ਚ ਪਾਣੀ ਖੜਾ ਹੈ, ਦੋ ਬਿਲਡਿੰਗਾਂ ਖੜੀਆਂ, ਮੈਂ ਉੱਥੇ ਜਾ ਕੇ ਮੰਜੇ ਡਾਵਾਂਗਾ, ਕੁਕਰਮ ਕਰਾਂਗਾ। ਉਹਨਾਂ ਨੇ ਕੀਤਾ, ਮੈਂ ਸ਼ਾਰਟਕਟ ਕਹਿ ਰਿਹਾ, ਉਹਨੇ ਕੀਤਾ, ਪਰ ਕੀ ਸਿੱਖਾਂ ਨੇ ਬਰਦਾਸ਼ਤ ਕੀਤਾ? ਸਿੱਖਾਂ ਨੇ ਤਾਂ ਨਹੀਂ ਬਰਦਾਸ਼ਤ ਕੀਤਾ। ਹਾਂ, ਪਰ ਉਦੋਂ ਉਹਨੂੰ ਇਉਂ ਲੱਗ ਰਿਹਾ ਸੀ ਵੀ ਵਾਹ, ਮੇਰੇ ਵਰਗਾ ਕੋਈ ਤਾਕਤਵਰ ਰਾਜਨੀਤਿਕ ਨਹੀਂ ਪੈਦਾ ਹੋਇਆ ਹੋਣਾ, ਕਿਉਂਕਿ ਥਾਪੀਆਂ ਦੇਣ ਵਾਲੇ ਬੜੇ ਸੀ, ਅੱਜ ਵੀ ਬੜੇ ਆ। ਪਰ ਜਦੋਂ ਮੱਸਾ ਰੰਗੜ ਨੂੰ ਸਜ਼ਾ ਦਿੱਤੀ ਤੇ ਫਿਰ ਪਤਾ ਲੱਗਾ ਦੁਨੀਆ ਦੇ ਲੋਕਾਂ ਨੂੰ ਵੀ ਇਹ ਸ਼ਕਤੀ ਅਕਾਲ ਦੀ ਤਖਤੀ ਆ। ਸਾਧ ਸੰਗਤ, ਤੇ ਜਹਾਨ ਖਾਨ ਆਇਆ, ਕਹਿਣ ਲੱਗਾ ਵੀ ਇਹ ਪੂਰ ਹੀ ਦਿਓ, ਹਰਿਮੰਦਰ ਸਾਹਿਬ ਦਾ ਸਰੋਵਰ ਪੂਰ ਦਿਓ। ਪਰ ਉਹਨੂੰ ਪਤਾ ਸੀ ਵੀ ਇੱਥੇ ਸ਼ਕਤੀਆਂ ਤਾਂ ਸਿੱਖਾਂ ਦੀਆਂ ਬਹੁਤ ਨੇ, ਪਰ ਮੇਰੇ ਨਾਲ ਟਕਰਾਉਣ ਵਾਲਾ ਕੋਈ ਨਹੀਂ। ਪਰ ਪਝੱਤਰ ਸਾਲ ਦੀ ਉਮਰ ਦਾ ਬਾਬਾ ਦੀਪ ਸਿੰਘ ਜਦੋਂ ਟਕਰਾਇਆ ਨਾ, ਲੋਹਗੜ੍ਹ ਦੇ ਕਿਲੇ 'ਚ ਹੀ, ਵਾਹਿਗੁਰੂ ਮੈਦਾਨ ਵਿੱਚ ਹੀ ਉਹਨੂੰ ਢਹਿ ਢੇਰੀ ਕਰ ਦਿੱਤਾ ਸੀ। ਗੱਲ ਮੁੱਕੀ ਨਹੀਂ। ਹਿੰਦੁਸਤਾਨ ਦੀ ਸਰਕਾਰ ਨੇ ਵੀ ਸੋਚਿਆ, ਜਦੋਂ ਮਿਸਿਸ ਇੰਦਰਾ ਗਾਂਧੀ ਨੇ ਇਹ ਇੱਕ ਫੈਸਲਾ ਲੈ ਲਿਆ ਕਿ ਮੁੱਠੀ ਭਰ ਬੰਦੇ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਬੈਠੇ, ਇਤਿਹਾਸ ਨੂੰ ਭੁੱਲ ਗਈ ਵੀ ਨਹੀਂ ਬੈਠੇ ਕਿੱਥੇ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ। ਫਿਰ ਉਹਨਾਂ ਨੂੰ ਕੋਈ ਚੈਲੰਜ ਨਹੀਂ, ਉਹਨਾਂ ਨੂੰ ਕੋਈ ਲੈਟਰ ਨਹੀਂ, ਉਹਨਾਂ ਨੂੰ ਕੋਈ ਨੋਟਿਸ ਨਹੀਂ ਕਿ ਜੇ ਤੁਸੀਂ ਸਾਡੀ ਗੱਲ ਨਾ ਮੰਨੀ, ਸਾਡੇ ਨਾਲ ਗੱਲ ਨਾ ਕੀਤੀ ਤਾਂ ਅਸੀਂ ਅਕਾਲ ਤਖਤ ਤੇ ਹਮਲਾ ਕਰ ਦਿਆਂਗੇ। ਨਹੀਂ, ਧੌਂਸ ਦੇਣ ਦੀ ਇੱਕ ਨੀਤੀ ਅਪਣਾਈ। ਪਰ ਜਦੋਂ ਇੰਦਰਾ ਗਾਂਧੀ ਦਾ ਵੀ ਕਤਲ ਹੋਇਆ ਨਾ, ਉਦੋਂ ਇਹਨਾਂ ਲੋਕਾਂ ਨੇ ਸਮਝਿਆ ਵੀ ਨਹੀਂ, ਸੁਪਰਮੈਸੀ ਕੇਵਲ ਤੋਪਾਂ ਤੇ ਟੈਂਕਾਂ ਦੀ ਨਹੀਂ, ਸੁਪਰਮੈਸੀ ਅਕਾਲ ਤਖਤ ਦੀ ਆ। ਅੱਜ ਮੈਂ ਇਸ ਭਰੇ ਦੀਵਾਨ ਵਿੱਚ ਕਹਿਣਾ ਚਾਹੁੰਦਾ, ਸਰਦਾਰ ਸੁਖਬੀਰ ਸਿੰਘ ਬਾਦਲ, ਇਹ ਸੁਪਰਮੈਸੀ ਮਾਇਆ ਦੀ ਨਹੀਂ, ਸੁਪਰਮੈਸੀ ਚਾਪਲੂਸਾਂ ਦੀ ਨਹੀਂ, ਇਹ ਸੁਪਰਮੈਸੀ ਚਾਰ ਵੋਟਾਂ ਦੀ ਵੀ ਨਹੀਂ। ਬਹੁਤ ਵਾਰ ਤੈਨੂੰ ਬੈਠ ਕੇ ਸਮਝਾਇਆ ਸੀ ਵੀ ਨਹੀਂ, ਇਸ ਸੁਪਰਮੈਸੀ ਦੇ ਨਾਲ ਤੂੰ ਇਸ ਤਾਕਤ ਦੇ ਨਾਲ ਟੱਕਰ ਨਾ ਲਈ।
ਪਰ ਅੱਜ ਜੋ ਕੁਝ ਕਿਹਾ ਉਹਦੇ ਵਿਪਰੀਤ, ਉਹਦੇ ਉਲਟ ਸ੍ਰੀ ਅਕਾਲ ਤਖਤ ਸਾਹਿਬ ਦੀ ਦਹਿਲੀਜ਼ ਤੇ ਖਲੋ ਕੇ ਤਾਂ ਤੂੰ ਕਵੇਂ ਵੀ ਆਹ ਵੀ ਗਲਤੀ ਮੈਂ ਕੀਤੀ, ਇਹ ਵੀ ਮੈਥੋਂ ਹੋਈ, ਆਹ ਵੀ ਮੈਥੋਂ ਹੋਈ, ਤੇ ਫਿਰ ਉਸੇ ਅਕਾਲ ਤਖਤ ਦੇ ਸ਼ਰਧਾਲੂਆਂ ਨੂੰ, ਸੰਗਤਾਂ ਨੂੰ ਤੂੰ ਬੁੱਧੂ ਬਣਾਉਣ ਦੀ ਕੋਸ਼ਿਸ਼ ਕਰੇ ਵੀ ਨਹੀਂ, ਮੈਂ ਤਾਂ ਉੱਥੇ ਆਪਦੀ ਝੋਲੀ ਚੋਂ ਹੀ ਪਵਾ ਲਈਆਂ, ਮੈਂ ਗਲਤੀਆਂ ਕੀਤੀਆਂ ਨਹੀਂ। ਇਹਦਾ ਮਤਲਬ ਜਾਂ ਤੇ ਤੂੰ ਅਕਾਲ ਤਖਤ ਸਾਹਿਬ ਤੇ ਝੂਠ ਬੋਲਿਆ ਤੇ ਜਾਂ ਅੱਜ ਬੋਲ ਰਿਹਾ। ਇਹ ਸਭ ਕੁਝ ਹੋ ਰਿਹਾ ਹੈ, ਪਰ ਯਾਦ ਰੱਖਿਓ, ਮੈਂ ਕਿਸੇ ਜਜ਼ਬਾਤ ਵਿੱਚ ਨਹੀਂ ਕਹਿ ਰਿਹਾ, ਨੁਕਸਾਨ ਹੋਊਗਾ। ਫਿਰ ਕਹੋਗੇ ਕਾਲੇ ਦਿਨ ਆ ਗਏ, ਚਿੱਟੇ ਦਿਨ ਆ ਗਏ, ਬਹੁਤ ਕੁਝ ਕਹੋਗੇ, ਕਹਿੰਦੇ ਰਹੇ ਆ, ਪਰ ਕਾਲੇ ਦਿਨ ਕਹਿਣ ਵਾਲਿਆਂ ਦਾ ਕੋਈ ਕਾਲਾ ਦਿਨ ਨਹੀਂ ਆਇਆ। ਇਹ ਤਾਂ ਜਿਹੜੇ ਸਿਰਾਂ ਤੇ ਕਫਨ ਬੰਨ੍ਹ ਕੇ ਚੱਲੇ ਸੀ ਨਾ, ਉਹਨਾਂ ਨੇ ਇੱਕ ਜ਼ਮਾਨਾ ਬਦਲਣਾ ਸੀ, ਜਿਹੜਾ ਦਹਿਸ਼ਤ ਦਾ ਜ਼ਮਾਨਾ ਸੀ, ਜਿਹੜਾ ਜ਼ੁਲਮ ਦਾ ਜ਼ਮਾਨਾ ਸੀ, ਉਹ ਬਦਲਣਾ ਸੀ। ਉਹਨਾਂ ਸਿਰ ਤੇ ਕਫਨ ਬੰਨ੍ਹੇ। ਪਰ ਅੱਜ ਜਿਸ ਪਾਸੇ ਤੁਸੀਂ ਵੱਧ ਰਹੇ ਹੋ, ਇਹ ਸਿਵਿਆਂ ਦਾ ਰਾਹ ਹੈ, ਨਾ ਚੁਣੋ, ਇਸ ਪਾਸੇ ਨਾ ਜਾਓ। ਆਪਣੇ ਗਿਰੀਬਾਨ ਮੈਂ ਸਿਰ ਨੀਵਾਂ ਕਰ ਦੇਖ, ਆਪਣੇ ਹਿਰਦੇ 'ਚ ਝਾਤੀ ਮਾਰ ਕੇ ਦੇਖੋ ਕਿਹਦੇ ਨਾਲ ਟਕਰਾ ਰਹੇ ਹੋ। ਅਸੀਂ ਉਦੋਂ ਵੀ ਕਿਹਾ ਕਿ ਸਰਦਾਰ ਹਰਪ੍ਰੀਤ ਸਿੰਘ ਜੀ ਸਿੰਘ ਸਾਹਿਬ ਉਹੀ ਨੇ, ਜਦੋਂ ਤੁਸੀਂ ਇਹੀ ਸਭ ਕੁਝ ਇਹਨਾਂ ਦੀ ਯੋਗਤਾ ਵੇਂਹਦਿਆਂ ਹੋਇਆਂ ਨੇ ਆਹ ਸਭ ਕੁਝ ਵੇਖਿਆ ਸੀ, ਉਦੋਂ ਤੁਹਾਨੂੰ ਪ੍ਰਵਾਨ ਲੱਗਾ। ਪਰ ਜਦੋਂ ਉਹਨਾਂ ਨੇ ਕੌਮ ਦੀ ਗੱਲ ਕੀਤੀ, ਤੁਹਾਡੇ ਘਰ ਦੀ ਗੱਲ ਨਾ ਕੀਤੀ, ਉਦੋਂ ਬੇਪਰਵਾਨ ਹੋ ਗਿਆ। ਨਹੀਂ, ਇਸ ਕਰਕੇ ਮੈਂ ਆਪਦਾ ਬਹੁਤਾ ਸਮਾਂ ਨਹੀਂ ਲੈਣਾ, ਕਿਉਂਕਿ ਬਹੁਤ ਵਧੀਆ ਬੁਲਾਰੇ, ਚੰਗੀਆਂ ਰਾਇਆਂ ਦੇਣ ਵਾਲੇ ਬੁਲਾਰੇ ਬੈਠੇ ਨੇ। ਮੈਂ ਇੱਥੇ ਇੱਕ